Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ ਮਹਾਰਾਸ਼ਟਰ, ਜੋ ਕਿ ਸਿੱਖ ਧਰਮ ਦੇ ਪੰਜ ਤਖਤਾਂ ਵਿੱਚੋਂ ਇੱਕ ਤਖਤ ਸਾਹਿਬਾਨ ਹੈ, ਉੱਥੇ ਬੀਬੀਆਂ ਹੀ ਲੰਗਰ ਵਰਤਾਉਂਦੀਆਂ ਹਨ। ਇਹਦੇ ਬਾਰੇ ਅਸੀਂ ਉੱਥੋਂ ਦੇ ਪ੍ਰਬੰਧਕਾਂ ਦੇ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਕਿ ਇਹਦੇ ਪਿੱਛੇ ਕੀ ਕਾਰਨ ਆ। ਉਹਨਾਂ ਨੇ ਦੱਸਿਆ ਕਿ ਜਿਹੜੀਆਂ ਬੀਬੀਆਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ, ਅਸੀਂ ਉਹਨਾਂ ਨੂੰ ਮੁਲਾਜ਼ਮਤ ਦਿੱਤੀ ਆ। ਉਹਨਾਂ ਇਹ ਵੀ ਦੱਸਿਆ ਕਿ ਇਸ ਟਾਈਮ ਇਹਨਾਂ ਬੀਬੀਆਂ ਦੀ ਸੰਖਿਆ ਕੋਈ 60 ਤੋਂ 65 ਦੇ ਕਰੀਬ ਆ ਤੇ ਅਜੇ ਵੀ ਉਹਨਾਂ ਨੂੰ ਬੀਬੀਆਂ ਨੂੰ ਹੋਰ ਬੀਬੀਆਂ ਨਹੀਂ ਮਿਲ ਰਹੀਆਂ ਮੁਲਾਜ਼ਮਤ ਦੇ ਲਈ। ਇੱਕ ਹੋਰ ਬਹੁਤ ਵਧੀਆ ਗੱਲ ਜਿਹੜੀ ਸਾਨੂੰ ਨਜ਼ਰ ਆਈ, ਉਹ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿ ਇੱਥੇ ਇੱਕੋ ਹੀ ਕਾਟ ਦੇ ਵਿੱਚ ਚਾਰ ਬਰਤਨ ਰੱਖੇ ਹੋਏ ਆ। ਇਹ ਲੰਚ ਟਾਈਮ ਦਾ ਹੈਗਾ ਜਦੋਂ ਲੰਗਰ ਵਰਤਾਇਆ ਜਾਂਦਾ ਤੇ ਇਹਦੇ ਵਿੱਚ ਇੱਕੋ ਵਾਰੀ ਸਾਰੀਆਂ ਚੀਜ਼ਾਂ ਵਰਤਾ ਦਿੱਤੀਆਂ ਜਾਂਦੀਆਂ। ਦੋ ਬੀਬੀਆਂ ਦੋਨੋਂ ਪਾਸੇ ਵਰਤਾਈ ਜਾਂਦੀਆਂ ਨੇ ਤੇ ਇਸ ਦੇ ਨਾਲ ਤੁਹਾਨੂੰ ਇੰਤਜ਼ਾਰ ਨਹੀਂ ਕਰਨੀ ਪੈਂਦੀ। ਇੱਥੇ ਇੱਕ ਹੋਰ ਦੇਖੋ ਤੁਸੀਂ ਕਿ ਸੀਨੀਅਰ ਸਿਟੀਜ਼ਨ ਲਈ ਇੱਕ ਲਹਿਦਾ ਜਗ੍ਹਾ ਬਣੀ ਹੋਈ ਆ, ਜਿੱਥੇ ਉਹਨਾਂ ਨੂੰ ਉਸੇ ਵੇਲੇ ਪ੍ਰਸ਼ਾਦਾ, ਇੱਕ ਕਾਟ ਉੱਥੇ ਮੌਜੂਦ ਹੁੰਦੀ ਆ ਜਿਹਦੇ ਨਾਲ ਵਰਤਾਇਆ ਜਾਂਦਾ। ਤੇ ਇੱਕ ਗੱਲ ਇਹ ਆ ਵੀ ਜਿਹੜਾ ਖਾਣਾ ਵਰਤਾਇਆ ਜਾਂਦਾ, ਉਹ ਆਪਣਾ ਲੰਗਰ ਵਰਤਾਇਆ ਜਾਂਦਾ, ਉਹ ਬਿਲਕੁਲ ਗਰਮ ਹੁੰਦਾ, ਕਿਉਂਕਿ ਵੱਡਿਆਂ ਭਾਂਡਿਆਂ ਵਿੱਚੋਂ ਲਿਆ ਕੇ ਇਹਦੇ ਵਿੱਚ ਪਾ ਲੈਂਦੇ ਨੇ ਤੇ ਇੱਕੋ ਵਾਰੀ ਅੱਗੇ ਤੁਰੇ ਜਾਂਦੇ ਨੇ ਨਾਲੋਂ ਨਾਲ ਹੀ ਹਰ ਚੀਜ਼ ਨੂੰ। ਇਹ ਨਹੀਂ ਵੀ ਦਾਲ ਮਿਲ ਗਈ, ਪ੍ਰਸ਼ਾਦਾ ਨਹੀਂ ਮਿਲਿਆ। ਇੱਕੋ ਵਾਰੀ ਹਰ ਚੀਜ਼ ਨਾਲ ਨਾਲ ਵਰਤਾਈ ਜਾਂਦੇ, ਫਿਰ ਵਾਪਸ ਆ ਜਾਂਦੇ ਨੇ। ਫਿਰ ਜੇ ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੋਵੇ ਤਾਂ ਉਸ ਨੂੰ ਦੇ ਦਿੰਦੇ ਨੇ। ਇਸ ਦੇ ਨਾਲ ਹੀ ਇੱਕ ਲਾਈਨ ਦੇ ਵਿੱਚ ਸਿਰਫ ਦੋ ਬੀਬੀਆਂ ਚੱਲਦੀਆਂ ਕਾਟ ਲੈ ਕੇ, ਉਸ ਤੋਂ ਅਗਲੀ ਕਾਟ ਦੇ ਵਿੱਚ ਦੋ ਬੀਬੀਆਂ ਹੋਰ ਬੈਠੀਆਂ ਹੁੰਦੀਆਂ ਕਿ ਜਦੋਂ ਇੱਧਰ ਪੰਗਤਾਂ ਪੂਰੀਆਂ ਹੋ ਜਾਣ, ਉੱਧਰ ਵਾਰੀ ਆਵੇ ਤਾਂ ਉਹ ਉੱਧਰ ਤਿਆਰ ਰਹਿਣ। ਫਿਰ ਉਸ ਤੋਂ ਇੱਕ ਅਗਲੀ ਪੰਕਤੀ ਦੇ ਵਿੱਚ ਵੀ ਬੀਬੀਆਂ ਤਿਆਰ ਰਹਿੰਦੀਆਂ ਨੇ ਤਾਂ ਜੋ ਸੰਗਤ ਨੂੰ ਸਮੇਂ ਸਿਰ ਲੰਗਰ ਵਰਤਾਇਆ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਕਰਨਾ। ਠੀਕ ਹੈ ਜੀ।